ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News Channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਅੱਜ ਇੱਕ ਐਸੇ ਸ਼ਖਸ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਬਾਰੇ ਤੁਸੀਂ ਸੁਣ ਕੇ, ਉਹਨਾਂ ਦੀਆਂ ਗੱਲਾਂ ਸੁਣ ਕੇ ਵਾਕਈ ਹੀ ਤੁਹਾਡੇ ਮਨ ਦੇ ਵਿੱਚ ਇੱਕ ਵੱਖਰਾ ਹੀ ਜਿਹੜਾ ਜਜ਼ਬਾ ਉਹ ਆ ਜਾਏਗਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਹਿੰਦੁਸਤਾਨ ਔਰ ਪਾਕਿਸਤਾਨ ਦੇ ਵਿੱਚ ਜਿਹੜੀ ਵਾਰ ਛਿੜੀ ਹੋਈ ਹੈ, ਉਸ ਦੇ ਚਲਦਿਆਂ ਇੱਕ ਬਜ਼ੁਰਗ ਦੀ ਜਿਹੜੀ ਕਹਾਣੀ ਆ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ, ਜਿਸ ਨੇ 71 ਦੀ ਜਿਹੜੀ ਜੰਗ ਆ ਉਹ ਆਪਣੇ ਹਿੰਦੁਸਤਾਨ ਦੇ ਨਾਲ ਰਲ ਕੇ ਪਾਕਿਸਤਾਨ ਦੇ ਮੂਹਰੇ ਹੋ ਕੇ ਜਿਹੜੀ ਆ ਉਸਨੇ ਜਿਹੜੀ ਆ ਉਹ ਜੰਗ ਲੜੀ ਆ। ਤਾਂ ਦੱਸ ਦਈਏ ਕਿ 80 ਸਾਲ ਦੇ ਇਸ ਬਜ਼ੁਰਗ ਦਾ ਜਿਹੜਾ ਜਜ਼ਬਾ ਆ ਉਹ ਐਡਾ ਕੁ ਜ਼ਬਰਦਸਤ ਆ ਕਿ ਇਸ ਲੜਾਈ ਦੇ ਵਿੱਚ ਜਦੋਂ ਪਾਕਿਸਤਾਨ ਦੇ ਨਾਲ 71 ਦੀ ਜਦੋਂ ਲੜਾਈ ਹੁੰਦੀ ਹੈ ਤਾਂ ਪਾਕਿਸਤਾਨ ਦੇ ਨਾਲ ਜੰਗ ਦੇ ਦੌਰਾਨ ਇਸ ਬਜ਼ੁਰਗ ਨੇ ਆਪਣੀ ਲੱਤ ਵੀ ਗਵਾ ਲਈ, ਪਰ ਲੇਕਿਨ ਜਜ਼ਬਾ ਘੱਟ ਨਹੀਂ ਹੋਇਆ, ਜਜ਼ਬਾ ਫਿਰ ਉੱਦਾਂ ਦਾ ਉੱਦਾਂ ਹੀ ਹੈ। ਤਾਂ ਇਸ ਬਜ਼ੁਰਗ ਵੱਲੋਂ ਕਿਹਾ ਗਿਆ ਕਿ ਅਗਰ ਹੁਣ ਵੀ ਮੇਰੀ ਲੋੜ ਪਵੇਗੀ ਤਾਂ ਮੈਂ ਸਭ ਤੋਂ ਮੂਹਰੇ ਹੋ ਕੇ ਪਾਕਿਸਤਾਨ ਦੇ ਨਾਲ ਟੱਕਰ ਲਵਾਂਗਾ।
ਹਾੜ ਮਮਦੋਟ, ਪਿੰਡ ਸੇਠਾਂ ਵਾਲਾ।
ਅੱਛਾ, ਤਾਂ ਕਿਹੜੀ ਕਿਹੜੀ ਜੰਗਾਂ ਤੁਸੀਂ ਵੇਖੀਆਂ ਹੈਗੀਆਂ?
1971 ਦੀ ਜਾਂ ਪਹਿਲੋਂ 1965 ਦੀ ਦੇਖੀ ਹੈ। ਖੁਦ ਉਦੋਂ ਵੀ ਲੜਦੇ ਰਹੇ। ਫਿਰ ਉਦੋਂ ਬਾਅਦ 1971 ਦੀ ਲੜਾਈ ਦੇਖੀ ਹੈ। 1971 ਦੀ ਜੋ ਲੜਾਈ ਛਿੜਨ ਲੱਗੀ ਹੈ, ਉਹਦੇ ਆਪਣੇ ਜਨਰਲ ਸੀ ਫੌਜ ਦੇ ਮਾਣਕ ਸ਼ਾਹ ਅਰੋੜਾ। ਉਸਨੇ ਹੈਲੀਕਾਪਟਰ ਤੇ ਆਇਆ ਮੇਰੇ ਮਮਦੋਟ ਸੈਂਟਰ ਦੇ ਵਿੱਚ। ਆਇਆ ਤੇ ਉਹਨੇ ਕਿਹਾ, ਦੁਨੀਆ ਬੜੀ ਪਬਲਿਕ ਇਕੱਠੀ ਹੋ ਗਈ, ਮਤਲਬ ਜ਼ਿਲ੍ਹੇ ਫਿਰੋਜ਼ਪੁਰ ਦੀ ਸਭ ਦੁਨੀਆ ਇਕੱਠੀ ਹੋ ਗਈ। ਉਹਨੇ ਆਖਿਆ, ਜੇ ਕਰ ਲੜਾਈ ਲੱਗੀ ਤਾਂ, ਪਹਿਲੀ ਗੱਲ ਲੱਗਦੀ ਨਹੀਂ, ਜੇ ਕਰ ਲੱਗੀ ਤੇ ਪਾਕਿਸਤਾਨ 'ਚ ਮੈਦਾਨ ਬੱਝੇਗਾ। ਦੁਨੀਆ ਦੇ ਦਿਲ ਵਿੱਚ ਆ ਗਈ ਵੀ ਜੇ ਕਰ ਉਹ ਆਂਹਦਾ ਨਾ ਲੜਾਈ ਲੱਗੀ ਤਾਂ। ਉਹਨਾਂ ਨੇ ਆਖਿਆ ਵੀ ਲੜਾਈ ਛਿੜ, 3 ਵਜੇ ਨੇ ਫਾਜ਼ਿਲਕਾ ਫਾਇਰ ਖੁੱਲ੍ਹ ਗਿਆ। ਲੋਕਾਂ ਨੇ ਫਾਇਰ ਖੁੱਲ੍ਹਦਾ ਗਿਆ, ਵਰਲੇ ਕਹਿਣੇ ਨਾ ਮੇਰੇ ਪਿੰਡ ਸੇਠਾਂ ਵਾਲੇ ਤੇ ਘੱਟ ਤੋਂ ਘੱਟ 400-500 ਫਾਇਰ ਉਹਨਾਂ ਨੇ ਪਾਕਿਸਤਾਨੀਆਂ ਰੇਂਜਰਾਂ ਨੇ ਕੀਤਾ, ਫੌਜ ਨੇ। ਇੱਕ ਆਦਮੀ ਨੂੰ ਬਗਲ ਦੇ ਵਿੱਚ ਮੋਢੇ ਦੇ ਕੋਲ ਗੋਲੀ ਵੀ ਲੱਗੀ ਹੈ। ਗੋਲੀ ਲੱਗੀ ਹੈ, ਫਿਰ ਪਿੱਛੇ ਵਾਹਣਾਂ ਦੇ ਵਿੱਚ ਜੰਗਲ ਹੈਗਾ ਸੀ ਉਹਦਾ, ਕੋਈ ਖੇਤੀ ਨਹੀਂ ਸੀ। ਜੰਗਲਾਂ ਦੇ ਵਿੱਚ ਜਾ ਤੇ ਬਾਲ ਬੱਚਾ ਲੈ ਤੇ ਲੁੱਕ ਗਏ। ਲੁੱਕ ਗਏ। ਜਦੋਂ ਦਿਨ ਚੜ੍ਹਿਆ, ਉਹ ਵਾਧਵਾ ਸਾਹਿਬ ਕਾਹਨਾ ਡਿਪਟੀ ਕਮਾਂਡਰ ਉਧਰੋਂ ਰਾਜਾ ਮੋਹਤਮ ਚੱਲੇ ਨੇ, ਮੇਰੇ ਪਿੰਡ ਆਏ ਨੇ। ਮੇਰੇ ਪਿੰਡ ਨਾਲ ਉਹਨਾਂ ਦਾ ਬੜਾ ਸਲੂਕ ਸੀ। ਆਂਹਦਾ ਸੀ ਵੀ ਪਿੰਡ ਸਭ ਤੋਂ ਮੈਨੂੰ ਮੋਹਰੇ ਅੱਗੇ ਲੱਗਦਾ ਹੈ। ਆਏ ਨੇ, ਉਹਨਾਂ ਆਖਿਆ ਵੀ ਸਾਰੀ ਚੀਜ਼ ਜਿਹੜੀ ਹੈ ਨਾ, ਉਹ ਨਾ ਛੱਡੋ, ਬਾਕੀ ਪਈ ਰਹਿਣ ਦਿਓ। ਤੇ ਉਹਦਾ ਆਉਣਾ ਮਾਲ ਵੇਲੇ ਅਸੀਂ ਡੰਗਰ ਹੱਕੇ ਨੇ, ਛੋਟੇ ਛੋਟੇ ਬੱਚੇ ਅਸੀਂ ਪਿੱਛੇ, ਕੋਈ ਗੁਰੂ ਸਾਹਿਬ ਇਲਾਕੇ ਦੇ ਵਿੱਚ, ਕੋਈ ਕਿਤੇ, ਕੋਈ ਕਿਤੇ, ਜਿੱਥੇ ਜਿੱਥੇ ਕੋਈ ਟਿਕਾਣੇ ਸੀ ਜਾਂ ਨਹਿਰਾਂ ਤੇ ਅੱਪੜ ਗਏ।
ਇਹ ਕਿਹੜੀ ਜੰਗ ਦੀ ਗੱਲ ਕਰ ਰਹੇ ਹੋ?
ਇਹ 1971 ਦੀ। ਹਾਂ।
ਕਿੰਨੀ ਉਮਰ ਸੀ ਉਸ ਟਾਈਮ?
ਉਹਲੇ ਮੇਰੀ 24 ਸਾਲ ਉਮਰ ਸੀ।
ਅੱਛਾ।
ਹਾਂ।
ਪਰ ਜਵਾਨ ਸਾਂ। ਤੇ ਉਦੋਂ ਬਾਅਦ کی ਹੋਇਆ? ਲੜਾਈ ਜਦੋਂ ਛਿੜੀ ਏ, ਆਪਣੀ ਇੱਧਰ ਫੌਜ ਆਰਮੀ ਸਿਸਟਮ ਨਹੀਂ ਸੀ, ਇੱਧਰ ਆਪਣੀ ਸਿਕਿਉਰਿਟੀ BS force ਸੀ। ਇਹ ਸੀ ਲੱਗੀ ਪਈ ਸੀ। ਇਹਨਾਂ ਦੇ ਕੋਲ ਕੋਈ ਮੋਟਾ ਹਥਿਆਰ ਨਹੀਂ ਸੀ, ਉਸ ਸਮੇਂ ਹਥਿਆਰ ਵੀ ਮੋਟਾ ਨਹੀਂ ਸੀ ਆਪਣੇ ਕੋਲ। ਇਹਨਾਂ ਨੇ ਅੱਗੋਂ ਡਟ ਤੇ ਮੁਕਾਬਲਾ BS ਕਰਦੀ ਰਹੀ ਹੈ, ਫਾਇਰ ਦਾ ਜਵਾਬ ਦਿੰਦੀ ਰਹੀ ਹੈ। ਇਹਨਾਂ ਨੇ ਪਿੱਛੋਂ ਜਦੋਂ ਬੰਗਲਾਦੇਸ਼ ਆਜ਼ਾਦ ਹੋਇਆ, ਆਪਣੀ ਆਰਮੀ ਸਾਰੀ ਇੱਧਰ ਆ ਗਈ, Punjab 'ਚ ਆਈ ਹੈ। Punjab 'ਚ ਪਿੱਛੋਂ ਆਰਡਰ ਮਿਲੀ ਗਿਆ ਵੀ ਅਟੈਕ ਕਰੋ, ਰੰਗੇ ਵਾਲੀ ਪੋਸਟ ਸੀ ਇਹਨਾਂ ਦੀ ਪਾਕਿਸਤਾਨ ਦੀ, ਉੱਥੇ ਅਟੈਕ ਕਰੋ, ਉੱਥੇ ਅਟੈਕ ਕਰੋ। ਅਟੈਕ ਕਰਦੇ ਰਹੇ ਨੇ। ਅੱਗੇ ਮੈਨ ਸੀ, ਜਿਹੜੇ ਸੋਰਸ ਹੈਗੇ ਸੀ, ਉਹਨਾਂ ਨੇ ਗਲਤ ਬਿਆਨ ਦੇ ਦਿੱਤੇ। ਉਹਨਾਂ ਆਖਿਆ ਚੌਕੀ ਖਾਲੀ ਏ। ਥੋੜ੍ਹੀ ਜਿਹੀ ਆਪਣੀ ਫੌਜ ਢਿੱਲੀ ਹੋ ਗਈ, ਢਿੱਲੀ ਹੋ ਗਈ, ਉਹਨਾਂ ਨੇ ਫਾਇਰ ਸ਼ੁਰੂ ਕਰ ਦਿੱਤਾ। ਉੱਥੇ ਆਪਣੇ ਨੁਕਸਾਨ ਬਹੁਤ ਹੋਇਆ। ਜਦੋਂ ਉਹਨਾਂ ਦਾ ਅਟੈਕ ਨਹੀਂ ਕਾਮਯਾਬ, ਇੱਕ ਰਾਤ ਪੂਰੀ ਮਰਦੇ ਰਹੇ ਵਿਚਾਰੇ, ਅਟੈਕ ਨਹੀਂ ਕਾਮਯਾਬ ਹੋਇਆ। ਫਿਰ ਆਏ ਨੇ ਮੇਰੇ ਪਿੰਡ ਸੇਠਾਂ ਵਾਲੇ, ਆਂਹਦੇ ਵੀ ਕੋਈ ਜਵਾਨ ਸਾਨੂੰ ਰਸਤਾ ਵਿਖਾਵੇ। ਮੇਰੇ ਨਾਲ ਇੱਕ ਹੋਰ ਮੇਰਾ ਭਾਈ ਸੀ, ਚਾਚੇ ਤਾਏ ਦਾ ਪੁੱਤਰ, ਉਹ ਕਹਿੰਦਾ ਫੌਜ ਤਾਂ ਤਨਖਾਹ ਲੈਂਦੀ ਪਈ, ਆਪਾਂ ਕਿਹੜੀ ਤਨਖਾਹ ਪਏ ਲੈਨੇ ਆਂ? ਤੇ ਜੇ ਮਰ ਗਏ ਤਾਂ ਕੌਣ ਜਵਾਬ ਦੇਦਾ? ਮੈਂ ਫਿਰ ਕਿਹਾ, ਮੈਂ ਕਿਹਾ ਯਾਰ ਜਿਹੜੀ ਫੌਜ ਹੈ ਉਹ ਕਿਹਨਾਂ ਦੇ ਬੱਚੇ ਨੇ? ਉਹ ਆਪਣੇ ਨੇ। ਜੇ ਮਰਨਾ ਹੈ, ਮਾਂ ਨੇ ਜਨਮ ਦਿੱਤਾ ਤੇ ਇੱਕ ਦਿਨ ਮਰਨਾ ਵੀ ਹੈ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ। ਮੈਂ ਕਿਹਾ ਮੈਂ ਜਾਂਦਾ। ਉਹਨਾਂ ਦੇ ਨਾਲ ਮੈਂ ਗਾੜੀ ਤੇ ਬੈਠਾ, ਗੱਟੀ ਹਯਾਤ ਕੀ ਪੋਸਟ ਨੂੰ ਗਿਆ। ਗੱਟੀ ਹਯਾਤ ਦੀ ਪੋਸਟ ਦੇ ਇਹਨਾਂ ਨੂੰ ਮੈਂ ਆਖਿਆ ਵੀ ਆ ਜਾਓ। ਤਿੰਨ ਜਵਾਨ ਮੇਰੇ ਨਾਲ ਸੀ, ਟੈਲੀਫੋਨ ਦੀ ਤਾਰ ਸੀ। ਦੋ ਜਵਾਨਾਂ ਨੇ ਰੋਲ ਲਈ ਗਏ ਨੇ ਜੰਗਲ ਦੇ ਵਿੱਚੋਂ, ਅਸੀਂ ਦੋ ਬੰਦੇ ਅੱਗੇ ਲੱਗੇ ਗਏ। ਜਾਂ ਉਹਨਾਂ ਦੀ ਲਾਈਨ, ਜਿਹੜਾ ਇਹਨਾਂ ਦਾ ਟੱਲੀ ਫਾਇਰ ਪਿੱਛੋਂ ਪਾਕਿਸਤਾਨ ਚੋਂ ਆਂਦਾ ਸੀ, ਗਨ ਦਾ, ਤੋਪ ਦਾ, ਉਹ ਫਾਇਰ ਦੇ ਕਹਿਣੇ ਨਾਲ ਅਸੀਂ ਜਾ ਕੇ ਲਾਈਨ ਕੱਟੀ ਏ। ਫਿਰ ਕੀ ਕੰਮ ਕੀਤਾ, ਉਹਨਾਂ ਦਾ ਜਿਹੜਾ ਫਾਇਰ ਸੀ, ਜਦੋਂ ਇਹਨਾਂ ਨੇ ਫਿਰ ਅਸੀਂ ਦੂਸਰੀ ਰਾਤ ਅਟੈਕ ਕੀਤਾ, ਉਹਨਾਂ ਦਾ ਵੀ ਫਾਇਰ ਉਹਨਾਂ ਦੇ ਉੱਤੇ, ਆਪਣਾ ਡਿਫੈਂਸ ਸੀ ਖਾਈ ਨਹਿਰਾਂ ਤੇ, ਆਪਣਾ ਫਾਇਰ ਵੀ ਉਹਨਾਂ ਦੇ ਉੱਪਰ। ਜਦੋਂ ਸਵੇਰੇ 9 ਵਜੇ ਅਸੀਂ ਤਿੰਨ ਆਦਮੀ, ਇੱਕ ਬਲੋਚੀ ਪਠਾਣ ਸੂਬੇਦਾਰ ਨਾਂ ਦਾ, ਜਦੋਂ ਹੈਂਡ ਅਪ ਕਰਾਈ, ਜਦ ਤਿੰਨਾਂ ਨੂੰ ਫੜ ਲਿਆ, ਇੱਕ ਵਿੱਚ ਮਰ ਗਿਆ, ਦੋ ਜੀਂਦੇ ਪਕੜ ਲਏ। ਉੱਥੋਂ ਦਰਿਆ ਦਾ ਕਿਨਾਰਾ, ਉਧਰੋਂ ਆਪਣੀ ਸਰਕਾਰ ਨੇ ਹੁਸੈਨੀਵਾਲੇ ਤੋਂ ਪਾਣੀ ਪੂਰਾ ਛੋੜ ਦਿੱਤਾ, ਇਹਨਾਂ ਦਾ ਮੰਦੀਸ਼ਰ ਖਤਮ ਹੋ ਗਿਆ, ਆਣੇ ਜੋਗੇ ਨਹੀਂ ਰਹਿ ਗਏ। ਫਿਰ ਰਾਜਾ ਮੋਹਤਮ ਤੋਂ ਲੱਗ ਤੇ ਰੰਗੇ ਵਾਲੀ ਪੋਸਟ ਤੋਂ ਲੱਗ ਤੇ ਫਿਰ ਸਿੱਧੇ ਕਿਰਨੇ ਨਾਲ ਰਾਜਾ ਮੋਦਮ ਗਏ। ਉੱਥੇ ਫਿਰ ਆਪਣੇ ਵਾਧਵਾ ਸਾਹਿਬ ਨੂੰ, ਕਾਹਨਾ ਸਾਹਿਬ ਡੀਐਸਪੀ ਨੂੰ ਵੀ ਹੌਸਲਾ ਹੋ ਗਿਆ ਵੀ ਆ ਗਏ ਨੇ। ਫਿਰ ਉਧਰ ਉਹਨਾਂ ਫੈਰ ਖੋਲ ਦਿੱਤਾ, ਜਿਹੜੀ ਉਹਨਾਂ ਚੌਕੀ ਤੇ ਕਬਜ਼ਾ ਕੀਤਾ ਸੀ ਰਾਜਾ ਮੋਦਮ, ਉੱਥੋਂ ਫਿਰ ਉਹਨਾਂ ਨੂੰ ਭਾਜੜਾਂ ਪੈ ਗਈਆਂ। ਉਹਨਾਂ ਆਖਿਆ ਵੀ ਇਹਨਾਂ ਦੀ ਫੌਜ ਉਧਰ ਵੀ ਆ ਗਈ, ਉਧਰ ਵੀ ਆ ਗਈ ਹੈ। ਫਿਰ ਅੱਗੇ ਫੌਜ, ਮਗਰ ਟੈਂਕ ਆਪਣੇ। ਫਿਰ ਸੱਤ ਟੈਂਕ ਸੀ ਜਿਹੜੇ ਆਪਣੇ ਸਾਡੇ ਮਮਦੋਟ ਇਲਾਕੇ ਦੇ ਵਿੱਚ, ਉਹਨਾਂ ਦੀ ਫਿਰ ਨੇਰੀਆਂ ਘਲਾ ਦਿੱਤੀਆਂ ਨੇ। ਫਿਰ ਧੂੜ ਪਲੀਤੀ ਗਏ। ਅੱਜ ਵੀ ਸਰਕਾਰ ਕਵੇ, ਮੇਰੀ 80 ਸਾਲ ਦੀ ਉਮਰ ਹੋ ਗਈ, ਅੱਜ ਵੀ ਮੈਂ ਤਿਆਰ ਬੈਠਾ, ਅੱਜ ਵੀ ਮੇਰੇ 'ਚ ਦਮ ਹੈਗਾ। ਕੋਈ ਪਿੰਡ ਦਾ, ਜਿੰਨਾ ਸਾਡਾ ਪੰਜਾਬ ਦਾ ਇਲਾਕਾ ਹੈ ਬਾਰਡਰ ਦਾ, ਇਹ ਸਭ ਨਾਲ ਮੋਢੇ ਨਾਲ ਮੋਢਾ ਜੋੜ ਕੇ। ਮੇਰੇ ਦੋ ਬੱਚੇ ਨੇ, ਮੇਰੇ ਵੀ ਫੌਜ ਦੇ ਵਿੱਚ ਨੇ, ਇਸ ਟਾਈਮ ਸ੍ਰੀਨਗਰ ਬੈਠੇ ਨੇ।
ਇਹ ਤੁਹਾਡੇ ਪੈਰ ਕਿਵੇਂ ਜਿਹੜਾ ਗਿਆ?
ਇਹ ਪੈਰ ਫਿਰ ਜਦੋਂ ਲੜਾਈ ਬੰਦ ਹੋਈ ਏ, ਆਪਣੀਆਂ ਗੱਡੀਆਂ ਜਾਂਦੀਆਂ ਸੀ ਅੱਗੇ, ਅੱਗੇ ਗੱਡੀਆਂ ਜਾਂਦੀਆਂ ਸੀ ਤੇ ਗੱਡੀਆਂ ਰਸਤੇ 'ਚ ਫਸ ਜਾਂਦੀ ਬੰਦੀਸ਼ਨ ਲੈ ਤੇ। ਫਿਰ ਫੌਜ ਨੇ ਕਿਹਾ, ਉਹਨੇ ਆਖਿਆ ਵੀ ਸਰਕੰਡਾ ਵੱਢ ਦੇਣਾ, ਗੱਡੀਆਂ ਦੇ ਰਸਤੇ ਦੇ ਉੱਪਰ ਸੱਟੋ। ਉਹ ਅਚਾਨਕ ਜਿਹੜੇ ਨਾ ਇਸ ਮਣੇ ਮੈਣ ਸੀ, ਸਾਨੂੰ ਪਤਾ ਨਹੀਂ ਸੀ, ਉੱਪਰ ਮੇਰਾ ਪੈਰ ਹੈਗਾ, ਚੱਲ ਗਿਆ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।